ਕੋਸ਼ਿਸ਼ ਸਾਡੀ ਇਹ ਹੈ ਵੀ ਸਰਬਸੰਮਤੀ ਹੋਵੇ ਕਿਸੇ ਹਿਸਾਬ ਨਾਲ। ਫਿਲਹਾਲ ਹੁਣ ਤੱਕ ਆਪਣਾ ਸ਼ਰਨੀ ਭਰਾ ਆਇਆ ਜਾਂ ਮੈਂ ਆਇਆ। ਜੇਕਰ ਇਹ ਤੋਂ ਇਲਾਵਾ ਕਿਸੇ ਤੀਜੇ ਬੰਦੇ ਤੇ ਵੀ ਸ਼ਰਨੀ ਤੁਹਾਨੂੰ ਲੱਗਦਾ ਹੈ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਜਿਹੜੇ ਬੰਦੇ ਆਪਾਂ ਅਹ, ਸਾਹਮਣੇ ਆ ਕੇ ਉਹਨਾਂ ਤੇ ਕਰਨੀ ਹੈ, ਕੋਈ ਹੋਰ ਬੰਦਾ ਵੀ ਤੁਹਾਡੇ ਦਿਮਾਗ 'ਚ ਹੋ ਸਕਦਾ। ਜਿੱਦਾਂ ਮੈਂ ਮੈਂ ਕੱਲ੍ਹ ਕਿਹਾ ਸੀ ਕਿ ਜਿਹੜਾ ਬੰਦਾ ਬਣਨਾ ਨਹੀਂ ਚਾਹੁੰਦਾ ਉਹਨੂੰ ਬਣਾ ਦਿਓ, ਕਿਉਂਕਿ ਉਹ ਸਰਪੰਚੀ ਦੀ ਲਾਲਸਾ ਨਾਲ ਨਹੀਂ ਆਉਂਦਾ ਕਿ ਜੇ ਕਿਸੇ ਨੂੰ ਆਪਾਂ ਜ਼ਿੰਮੇਵਾਰੀ ਨਗਰ ਦੀ ਦੇਵਾਂਗੇ ਤਾਂ ਵਧੀਆ ਨਿਭਾਊਗਾ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚੁਣ ਲਓ ਜਿਹੜਾ ਮਰਜ਼ੀ, ਮੈਂ ਤਾਂ ਤੁਹਾਡੀ ਸੇਵਾਦਾਰ, ਮੈਂ ਤਾਂ ਤੁਹਾਡੇ ਨਾਲ ਹੀ ਰਹਿਣਾ, ਭਾਵੇਂ ਜਿਹਨੂੰ ਮਰਜ਼ੀ ਚੁਣ ਲਓ, ਉਹਦੇ ਨਾਲ ਵੀ ਚੱਲਣ ਨੂੰ ਤਿਆਰ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਸੀਂ ਸਾਨੂੰ ਪਿਆਰ ਕਰਦੇ ਹੋ ਤਾਂ ਮੈਂ ਤੁਹਾਨੂੰ ਉਦੋਂ ਦਸ ਗੁਣਾ ਵੱਧ ਕਰੂੰਗਾ। ਕੋਸ਼ਿਸ਼ ਸਾਡੀ ਇਹ ਹੈ ਵੀ ਸਰਬਸੰਮਤੀ ਹੋਵੇ ਕਿਸੇ ਹਿਸਾਬ ਨਾਲ। ਫਿਲਹਾਲ ਹੁਣ ਤੱਕ ਆਪਣਾ ਸ਼ਰਨੀ ਭਰਾ ਆਇਆ ਜਾਂ ਮੈਂ ਆਇਆ। ਜੇਕਰ ਇਹ ਤੋਂ ਇਲਾਵਾ ਕਿਸੇ ਤੀਜੇ ਬੰਦੇ ਤੇ ਵੀ ਸ਼ਰਨੀ ਤੁਹਾਨੂੰ ਲੱਗਦਾ ਹੈ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਜਿਹੜੇ ਬੰਦੇ ਆਪਾਂ ਅਹ, ਸਾਹਮਣੇ ਆ ਕੇ ਉਹਨਾਂ ਤੇ ਕਰਨੀ ਹੈ, ਕੋਈ ਹੋਰ ਬੰਦਾ ਵੀ ਤੁਹਾਡੇ ਦਿਮਾਗ 'ਚ ਹੋ ਸਕਦਾ। ਜਿੱਦਾਂ ਮੈਂ ਮੈਂ ਕੱਲ੍ਹ ਕਿਹਾ ਸੀ ਕਿ ਜਿਹੜਾ ਬੰਦਾ ਬਣਨਾ ਨਹੀਂ ਚਾਹੁੰਦਾ ਉਹਨੂੰ ਬਣਾ ਦਿਓ, ਕਿਉਂਕਿ ਉਹ ਸਰਪੰਚੀ ਦੀ ਲਾਲਸਾ ਨਾਲ ਨਹੀਂ ਆਉਂਦਾ ਕਿ ਜੇ ਕਿਸੇ ਨੂੰ ਆਪਾਂ ਜ਼ਿੰਮੇਵਾਰੀ ਨਗਰ ਦੀ ਦੇਵਾਂਗੇ ਤਾਂ ਵਧੀਆ ਨਿਭਾਊਗਾ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚੁਣ ਲਓ ਜਿਹੜਾ ਮਰਜ਼ੀ, ਮੈਂ ਤਾਂ ਤੁਹਾਡੀ ਸੇਵਾਦਾਰ, ਮੈਂ ਤਾਂ ਤੁਹਾਡੇ ਨਾਲ ਹੀ ਰਹਿਣਾ, ਭਾਵੇਂ ਜਿਹਨੂੰ ਮਰਜ਼ੀ ਚੁਣ ਲਓ, ਉਹਦੇ ਨਾਲ ਵੀ ਚੱਲਣ ਨੂੰ ਤਿਆਰ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਸੀਂ ਸਾਨੂੰ ਪਿਆਰ ਕਰਦੇ ਹੋ ਤਾਂ ਮੈਂ ਤੁਹਾਨੂੰ ਉਦੋਂ ਦਸ ਗੁਣਾ ਵੱਧ ਕਰੂੰਗਾ।